ਤੂੰ ਐਂ ਕਹਿਣਾ ਵੀ
ਕੀ ਕਹਿਣਾ ਹੁਣ?
ਤੂੰ
ਅਸੀਂ ਤੈਨੂੰ ਕਹਿਣਾ ਵੀ ਤੂੰ ਝੂਠ ਬੋਲਦਾ ਹੈ।
ਨਾ ਨਾ, ਕੋਈ ਨਹੀਂ, ਕਹਿ ਲੋ ਜਿਵੇਂ ਤਾਂ ਕੁਛ ਨਹੀਂ, ਤੂੰ ਤਾਂ ਮੁੰਡਾ ਮੇਰਾ, ਤੇਰਾ
ਨਹੀਂ
ਤੂੰ ਹਰਾ ਆ ਜਾਗਾ ਇੱਧਰ ਖੜਾ ਕਰਦਾ।
ਕੋਈ ਉਹ ਨਹੀਂ, ਤੂੰ ਤਾਂ ਮੇਰਾ ਮੁੰਡਾ।
ਨਹੀਂ, ਮੈਂ ਤੈਨੂੰ ਐਂ ਨਹੀਂ ਕਹਿੰਦਾ ਵੀ ਆ ਡੱਡੂ ਆ ਗਿਆ ਦੇਖੋ।
ਉਹ ਕੁਛ ਨਹੀਂ ਕਹਿੰਦਾ। ਇਹ ਡੱਡੂ ਤੋਂ ਤਾਂ ਕੁੜੀਆਂ ਕਤਰੀਆਂ ਡਰਦੀਆਂ ਹੁੰਦੀਆਂ, ਆਪਾਂ ਨੂੰ ਕਾਹਦਾ
ਅੱਛਾ,
ਅੱਛਾ,
ਡਰ ਆ?
ਨਹੀਂ ਤੈਨੂੰ ਡਰ ਨਹੀਂ ਕਰਦਾ?
ਨਾ ਨਾ, ਆਪਾਂ ਨੂੰ ਨਹੀਂ ਡਰ ਹੈਗਾ।
ਨਹੀਂ ਤਾਂ ਡੱਡੂ ਦੇਖੇ ਨਹੀਂ?
ਆਹ ਡੱਡੂ ਫਿਰਦੇ ਆ, ਫਿਰੀ ਜਾਣ ਦੇ, ਚੱਕ ਕੇ ਸਾਲੇ ਨੂੰ ਜੇਲ੍ਹ ਚ ਪਾ ਲਾ, ਹੋਰ ਕੀ।
ਜੇਬ ਚ ਪਾ ਕੇ ਨਾ ਦਾਲ ਬਣਾਉਣੀ ਇਹਦੀ।
ਨਾ ਫੇਰ ਫੜ ਛੱਡ ਦਾਂਗੇ।
ਨਾ ਤੂੰ ਐਂ ਕਹਿੰਦੇ ਵੀ ਸੱਚ ਬੋਲੇ, ਅਸੀਂ ਤੈਨੂੰ ਐਂ ਕਹਿਣਾ ਵੀ ਤੂੰ ਝੂਠ ਬੋਲਦਾ, ਐਂ ਕਹਿਣਾ ਸੀ।
ਓਏ ਓਏ, ਤੂੰ ਝੂਠ ਬੁਲਾ ਲੈ, ਸੱਚ ਬੁਲਾ ਲੈ, ਪਰ ਮੈਂ ਤਾਂ ਸੱਚੇ ਰਹੂੰ,
ਆ, ਨਾਲ ਤਾਂ ਤੂੰ ਮੈਂ ਕਹਿਣਾ ਮੈਂ ਝੂਠ ਨਹੀਂ ਬੋਲਦਾ।
ਹਾਂ,
ਮੈਂ ਤਾਂ ਸੱਚੇ ਰੱਖੂ।
ਨਹੀਂ, ਨਾਲ ਤਾਂ ਤੂੰ ਕਹਿਣਾ ਮੈਂ ਝੂਠ ਨਹੀਂ ਬੋਲਦਾ।
ਉਹ ਜਦੋਂ ਹੁਣ ਤੁਸੀਂ ਜਿਹੜਾ ਕੋਈ ਬਣਾਉਣੇ ਬੁਲਾ ਲਓ।
ਕੀ ਬਣਾਉਣਾ ਸੀ?
ਨਹੀਂ, ਅਸੀਂ ਨਹੀਂ, ਅਸੀਂ ਨਹੀਂ ਬੁਲਾਉਂਦੇ।
ਤੁਸੀਂ ਮੇਰੀ ਗੱਲ ਸੁਣ, ਤੂੰ ਮੇਰੇ ਤੋਂ ਕੜਾਮ ਚੋਂ ਮੰਗਦਾ ਸੀ, ਆਪ ਹੀ ਚੱਕ ਲਿਆਉਂਦਾ, ਆਪ ਹੀ ਚੱਕ ਲਿਆਉਂਦਾ ਜਿੱਥੇ ਪਿਆ।
ਹਾਂ ਹਾਂ, ਬਿਲਕੁਲ ਸਹੀ। ਹਾਂ ਸਹੀ। ਓਏ ਜੇ
ਉਹ ਸਾਨੂੰ ਜੇ ਗੱਲ
ਮੈਨੂੰ ਤਾਂ ਪਤਾ ਹੀ ਨਹੀਂ,
ਸਾਨੂੰ ਤੇਰੇ
ਜੇ ਪਤਾ ਹੋਵੇ ਤਾਂ ਹੀ ਆ।
ਮੈਨੂੰ ਤਾਂ ਆਪ ਨਹੀਂ ਪਤਾ।
ਅਸੀਂ ਤੇਰੇ ਦੁਕਾਨ 'ਚ ਸੰਦ ਚੱਕੀਏ, ਉਹ ਅਸੀਂ ਕਿਉਂ, ਸਾਡੇ ਵਾਸਤੇ ਕੋਈ ਚੰਗੀ ਗੱਲ ਆ?
ਆਏ ਆਈ ਸਾਡਾ ਕੰਮ, ਸਾਡਾ ਤਾਂ ਇਹ ਕੰਮ ਆ।
ਨਹੀਂ, ਸਾਡੇ ਵਾਸਤੇ ਚੰਗੀ ਗੱਲ ਨਹੀਂ ਹੈਗੀ। ਹਾਂ,
ਨਾ ਤੂੰ ਦੱਸ ਕਿਹੜਾ ਮਚੂਦਾ ਤੂੰ, ਤੈਨੂੰ ਪਤਾ ਤਾਂ ਲੱਗਿਆ ਨਹੀਂ।
ਨਾ
ਤੈਂ ਲੁਕੋ ਤਾਂ ਲਿਆ ਤੀ ਉਦੋਂ, ਮੈਨੂੰ ਪਤਾ ਲੱਗ ਗਿਆ ਸੀ, ਮੈਂ ਲੁਕੋ ਲਿਆ ਤੈਂ।
ਨਾ ਨਾ ਨਾ,
ਵੀ ਠੀਕ ਹੈ ਗੱਲ।
ਹੋ
ਸਾਡੇ ਤਾਂ ਸੰਦ ਸਾਲੇ ਉਹੀ ਰੁਲੀ ਜਾਂਦੇ ਨੇ।
ਉਹੀ ਕਿਉਂ ਰੁਲੀ ਜਾਂਦੇ ਨੇ, ਸਾਂਭ ਕੇ ਰੱਖੋ।
ਉਹ ਮੁੰਡੇ ਦੇ ਉਹਦੇ ਪਏ ਨੇਗੇ, ਸ- ਅਹ ਕੋਈ ਸਾਹਿਬ ਵਾਲੇ ਮੁੰਡੇ ਦੇ, ਉਹਦੇ
ਕਿਹਦੇ? ਨਹੀਂ, ਤੂੰ
ਕਾਹਦੇ?
ਵਾਲੇ ਆਪਣੇ।
ਤੈਂ ਫਿਰ ਉਹ ਸਾਨੂੰ ਕੜਾ ਮਚੂ ਕਿਉਂ ਨਹੀਂ ਦਿੱਤਾ?
ਯਾਰ ਮੈਨੂੰ ਜਦੋਂ ਪਤਾ ਹੀ ਨਹੀਂ ਆ, ਤੁਸੀਂ ਜਿਹੜਾ ਮਰਜ਼ੀ ਚੱਕ ਲਓ,
ਫਿਰ ਨਾਲੇ ਕਹਿੰਦਾ ਰੁਲੀ ਜਾਂਦੇ ਨੇ ਸੰਦ ਆ, ਫਿਰ ਲੋਕ ਲਈ ਜਾਂਦੇ ਨੇ, ਫਿਰ ਤੂੰ ਫਿਰ ਕਿਉਂ?
ਜਿਹੜਾ ਮਰਜ਼ੀ ਚੱਕ ਲਓ।
ਬਲਵੰਤ ਸਿੰਘ ਥੋੜਾ ਜਿਹਾ।
ਬਸ ਠੀਕ ਆ, ਠੀਕ, ਵਧੀਆ ਵਧੀਆ,
ਹਾਂ, ਤੂੰ ਜਿਹੜਾ ਸੰਦ ਸਾਨੂੰ ਲੋੜ ਹੁੰਦੀ ਤਾਂ ਅਸੀਂ ਲੈਣ ਆਉਣੇ ਆ।
ਲੋਟ ਆ, ਲੋਟ ਆ, ਵਧੀਆ।
ਹਾਂ, ਇੰਨਾ ਵੀ ਰੱਖਿਆ ਕਰੋ।